ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸੈਬੀ ਵਿਊ ਦੇ ਵਿੱਚ। ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਕੋਲ ਪਹੁੰਚੇ ਆ ਵਰਿੰਦਰ ਵੀਰ ਜੀ, ਜੋ ਕਿ ਵਰਿੰਦਰ ਲਾਹੌਰੀਆ 07 ਵਲੌਗ ਦੇ ਨਾਮ ਤੋਂ ਉਹਨਾਂ ਦਾ ਚੈਨਲ ਹੈ। ਤੇ ਆ ਜਾਓ, ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਪਿਆਰ ਭਰੀ।
ਹਾਂਜੀ, ਇਹ ਨੇ ਆਪਣੇ ਵਰਿੰਦਰ ਭਾਜੀ। ਤੇ ਭਾਜੀ, ਆਪਣੇ ਥੋੜ੍ਹਾ ਚੈਨਲ ਬਾਰੇ ਦੱਸ ਦਿਓ।
ਦੋਸਤੋ, ਮੇਰਾ ਨਾਮ ਹੈਗਾ ਜੀ ਵਰਿੰਦਰ। ਮੇਰੇ ਚੈਨਲ ਦਾ ਨਾਮ ਹੈਗਾ ਲਾਹੌਰੀਆ ਵਲੌਗ 07। ਤੇ ਤੁਹਾਡੇ ਸਭ ਦੇ ਪਿਆਰ ਦੇ ਨਾਲ ਕੁਝ ਕੁ ਦਿਨ ਪਹਿਲਾਂ ਹੀ ਮੇਰੇ 1000 ਸਬਸਕ੍ਰਾਈਬਰ ਪੂਰੇ ਹੋ ਚੁੱਕੇ ਨੇ। ਮੈਨੂੰ ਆਸ ਹੈ ਕਿ ਤੁਸੀਂ ਸਾਰੇ ਆਪਣਾ ਪਿਆਰ ਇੱਦਾਂ ਹੀ ਬਖਸ਼ਦੇ ਰਹੋ। ਤੇ ਅੱਜ ਅਸੀਂ ਪਲਾਨ ਬਣਾਇਆ ਸੀਗਾ ਦੋਵਾਂ ਜਣਿਆਂ ਨੇ, ਮੈਂ ਤੇ ਭਾਜੀ ਨੇ, ਕਿ ਅੱਜ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ ਬੰਗਿਆਂ ਵਿਖੇ ਜਾਵਾਂਗੇ। ਤੇ ਸਵੇਰ ਦੀ ਬਾਰਿਸ਼ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਦੋਸਤੋ। ਮੈਨੂੰ ਬਾਕੀ ਜ਼ਿਲ੍ਹਿਆਂ ਦਾ ਤਾਂ ਚਲੋ ਅਨੁਮਾਨ ਨਹੀਂ ਹੈਗਾ, ਪਰ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਵੇਰ ਦੀ ਬਹੁਤ ਬਾਰਿਸ਼ ਪੈ ਰਹੀ ਆ। ਬਾਰਿਸ਼ ਹੋਣ ਕਰਕੇ ਅਸੀਂ ਅੱਜ ਬਾਈਕ ਤੇ ਜਾਣਾ ਸੀਗਾ, ਉਹ ਨਹੀਂ ਜਾ ਸਕੇ। ਜਦੋਂ ਵੀ ਨਿਕਲਣ ਦੀ ਕੋਸ਼ਿਸ਼ ਕਰਦੇ ਸੀਗੇ, ਮੀਂਹ ਤੇਜ਼ ਹੋ ਜਾਂਦਾ ਸੀਗਾ। ਸੋ ਅਸੀਂ ਇਹੀ ਸੋਚਿਆ ਕਿ ਅਗਲੀ ਵਾਰ ਬਾਬਾ ਜੀ ਦੇ ਦਰਸ਼ਨ ਕਰਾਂਗੇ। ਤੇ ਅੱਜ ਮੇਰਾ ਹਰ ਹਫ਼ਤੇ ਦੀ ਤਰ੍ਹਾਂ ਸੰਡੇ ਦੀ ਸੰਡੇ ਮੇਰਾ ਪੋਡਕਾਸਟ ਰਿਲੀਜ਼ ਹੁੰਦਾ ਆ, ਤੇ ਅੱਜ ਮੈਂ ਉਹ ਵੀ ਡਿਲੇ ਕਰਤਾ, ਕਿਉਂਕਿ ਅੱਜ ਅਸੀਂ ਸਬੱਬ ਨਾਲ ਬਣਾਇਆ ਸੀ ਪਲਾਨ ਕਿ ਭਾਜੀ ਤੇ ਮੈਂ ਇਕੱਠੇ ਬੈਠਾਂਗੇ ਤੇ ਕੁਝ ਦਿਲ ਦੀਆਂ ਗੱਲਾਂ ਕਰਾਂਗੇ। ਸੋ ਦੋਸਤੋ, ਅਸੀਂ ਕਰਦੇ ਹਾਂ ਜੀ ਆਪਣਾ ਦੋਵਾਂ ਦਾ ਅੱਜ ਪ੍ਰੋਗਰਾਮ ਸਟਾਰਟ। ਦੋਸਤੋ, ਅਸੀਂ ਅੱਜ ਕੁਝ ਮੁੱਦਿਆਂ ਤੇ ਗੱਲ ਕਰਨੀ ਆ, ਜਿਨ੍ਹਾਂ ਚੋਂ ਇੱਕ ਮੁੱਦਾ ਤਾਂ ਹੈਗਾ ਆ ਜਿਨ੍ਹਾਂ ਦਾ ਅਮਰੀਕਾ ਵਿੱਚ ਐਕਸੀਡੈਂਟ ਹੋਇਆ ਆ। ਦੋਸਤੋ, ਤੁਸੀਂ ਜਾਣਦੇ ਆ ਕਿ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਕਾਫੀ ਸਾਰੀਆਂ ਧਾਰਾਵਾਂ ਉਹਨਾਂ ਤੇ ਲਾਗੂ ਕਰ ਦਿੱਤੀਆਂ ਗਈਆਂ ਹਨ। ਤੇ ਬਾਕੀ ਦੋਸਤੋ, ਮੇਨ ਗੱਲ ਇਹ ਆ ਕਿ ਗਲਤੀ ਸਭ ਤੋਂ ਹੋ ਜਾਂਦੀ ਆ। ਅਸੀਂ ਵੀ ਕੋਈ ਰੱਬ ਤਾਂ ਹੈ ਨਹੀਂ, ਉਹ ਗਲਤੀ ਹਰ ਇੱਕ ਇਨਸਾਨ ਤੋਂ ਹੁੰਦੀ ਆ, ਪਰ ਉਹਨਾਂ ਤੇ ਜੋ ਇੰਨੀਆਂ ਧਾਰਾਵਾਂ ਲੱਗ ਰਹੀਆਂ, ਉਹ ਬਿਲਕੁਲ ਇੱਕ ਧੱਕਾ ਹੋ ਰਿਹਾ ਆ। ਤੁਸੀਂ ਭਾਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਬੰਦਾ ਆਪਣਾ ਆਪਣਾ ਓਪੀਨੀਅਨ ਦੇ ਰਿਹਾ ਆ, ਕਿਉਂਕਿ ਵਿੱਚ ਲੋਕ ਇਹ ਵੀ ਕਹਿ ਰਹੇ ਆ ਕਿ ਜੋ ਬੰਦੇ ਮਰੇ ਆ, ਉਹ ਵੀ ਆਖਿਰਕਾਰ ਕਿਸੇ ਨਾ ਕਿਸੇ ਦੇ ਕੁਛ ਨਾ ਕੁਛ ਤਾਂ ਲੱਗਦੇ ਸੀਗੇ, ਠੀਕ ਹੈ ਨਾ? ਪਰ ਪੰਜਾਬੀ ਹੋਣ ਦੇ ਨਾਮ ਤੇ ਸਾਨੂੰ ਜ਼ਰੂਰ ਉਸ ਵੀਰ ਦੀ ਸਪੋਰਟ ਕਰਨੀ ਚਾਹੀਦੀ ਆ। ਆਪਣੇ ਘਰ ਤੋਂ ਤੇ ਇਹ ਸੋਚ ਕੇ ਨਹੀਂ ਜਾਂਦਾ ਮੈਂ ਕਿਸੇ ਬੰਦੇ ਦੀ ਜਾਨ ਲਵਾਂਗਾ, ਠੀਕ ਹੈ ਨਾ? ਕੰਮ ਕਾਰ ਵਾਲਾ ਬੰਦਾ ਤੇ ਬਿਲਕੁਲ ਵੀ ਇਹ ਗੱਲ ਨਹੀਂ ਸੋਚ ਸਕਦਾ, ਕਿਉਂਕਿ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਬੰਦੇ ਦੇ ਉੱਤੇ, ਤੇ ਉਹ ਵੀ ਉਸ ਬੰਦੇ ਨੇ ਪੂਰੀਆਂ ਕਰਨੀਆਂ ਹੁੰਦੀਆਂ ਆ। ਤੇ ਬਾਕੀ ਹੁਣ ਲੋਕ ਆਪਣੇ ਆਪਣੇ ਓਪੀਨੀਅਨ ਦੇ ਰਹੇ ਆ, ਤੇ ਬਾਕੀ ਤੁਸੀਂ ਵੀ ਦੱਸ ਦਿਓ ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਆ।
ਦੇਖੋ, ਮੇਰਾ ਤਾਂ ਇਹੀ ਆ ਕਿ ਅਸੀਂ ਰੋਟੀ ਕਮਾਉਣ, ਪੰਜਾਬੀਆਂ ਦਾ ਦੇਖੋ ਇੱਕ ਸਿੰਪਲ ਗੱਲ ਆ, ਪੰਜਾਬੀ ਹਰ ਕੰਟਰੀ 'ਚ ਮੌਜੂਦ ਆ। ਅਸੀਂ ਜੇ ਜਾਂਦੇ ਆ ਤਾਂ ਕੋਈ ਖੁਸ਼ੀ ਨਾਲ ਤਾਂ ਕਿਸੇ ਕੰਟਰੀ ਜਾ ਨਹੀਂ ਰਿਹਾ ਕਿ ਮੇਰਾ ਸੁਪਨਾ ਸੀਗਾ ਜੀ ਮੈਂ ਉੱਧਰ ਹੀ ਜੰਮਣਾ ਚਾਹੁੰਦਾ ਸੀ, ਨਹੀਂ। ਹਾਂਜੀ। ਅਸੀਂ ਇੱਥੋਂ ਦੇ ਹਾਲਾਤਾਂ ਕਰਕੇ, ਅਸੀਂ ਇੱਥੋਂ ਦੇ ਦੁੱਖਾਂ ਕਰਕੇ ਰੋਟੀ ਕਮਾਉਣ ਲਈ ਉੱਥੇ ਜਾਂਦੇ ਆ। ਤੇ ਜੇ ਇੱਦਾਂ ਦੀ ਮੰਦਭਾਗੀ ਕੋਈ ਘਟਨਾ ਹੁੰਦੀ ਆ, ਉਹਦੇ ਵਿੱਚ ਇਹ ਨਹੀਂ ਜ਼ਰੂਰੀ ਹੈਗਾ ਕਿ ਬੰਦੇ ਨੇ ਕੋਈ ਜਾਣ ਕੇ ਕੀਤਾ। ਕੋਈ ਨਹੀਂ ਚਾਹੁੰਦਾ ਹੁੰਦਾ ਕਿ ਮੈਂ ਇੰਨੇ ਲੱਖ ਰੁਪਏ ਲਾ ਕੇ ਉੱਥੇ ਜਾ ਕੇ ਐਕਸੀਡੈਂਟ ਕਰਕੇ ਜੇਲ੍ਹ 'ਚ ਸੜਾਂ।
تے میں سنن وچ آیا تاں ایتھے بزرگ نیں تے اوہناں دا ہور کوئی والی وارث نہیں ہیگا، اوہی دیکھ ریکھ کردے سیگے۔ تے جے ہن ਰੱਬ ਨਾ کرے اوہناں نوں اوتھے پوری عمر لئی جیل چ رکھیا جاندا یا کوئی وڈی سزا دتی جاندی اے یا ڈیپورٹ کیتا جاندا، تے اوہناں دی ماتا دا کی ہوؤگا نا؟ بہت وڈی گل اے ایہہ۔ تے میرے حساب نال سانوں ਪੰਜਾਬੀ ہون دے ناطے سب دا ایہہ فرض بندا کہ اسیں اس ویر دے ਨਾਲ کھڑیے، سپورٹ کریے اس ਵੀਰ ਦੀ کہ ایداں دے ਟਾਈਮ ਦੇ ਵਿੱਚ ਅਸੀਂ ਤੁਹਾਡੇ ਨਾਲ آں۔ تے ਠੀਕ ਆ، جو وی ਟਾਈਮ آیا اس نوں ਪਰਮਾਤਮਾ ਸੁੱਖ ਦੇ ਨਾਲ ਨਿਬੇੜੇ، ਪਰ ਅਸੀਂ ਉਸ ਬੰਦੇ ਨੂੰ ਸਪੋਰਟ ਕਰਾਂਗੇ ਪੂਰੀ۔
ਸੋ ਭਾਜੀ, ਕਿਹਾ ਜਾ ਰਿਹਾ ਕਿ ਉੱਥੇ ਘੱਟ ਤੋਂ ਘੱਟ ਵੀ ਨਾ ਡੇਲੀ ਦੇ 16,000 ਤੋਂ ਜ਼ਿਆਦਾ ਇਹੋ ਜਿਹੇ ਚਾਂਸ ਹੁੰਦੇ ਆ।
ਅੱਛਾ ਜੀ।
ਪਰ ਇਸ ਬੰਦੇ ਦੀ ਗੱਲ ਨੂੰ ਇੰਨਾ ਜ਼ਿਆਦਾ ਵਧਾ ਚੜ੍ਹਾ ਕੇ ਦਿਖਾਇਆ ਜਾ ਰਿਹਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ 2028 ਦੇ ਵਿੱਚ ਚੋਣਾਂ ਆ ਰਹੀਆਂ ਆ, ਉਹਨਾਂ ਦੇ ਕਾਰਨ ਵੀ ਇਹ ਵਜ੍ਹਾ, ਇਸ ਕਰਕੇ ਇਸ ਦੇ ਕੇਸ ਨੂੰ ਜ਼ਿਆਦਾ ਲੋਕਾਂ ਸਾਹਮਣੇ ਵੱਧ ਚੜ੍ਹ ਕੇ ਦਿਖਾਇਆ ਜਾ ਰਿਹਾ ਆ। ਤੇ ਬਾਕੀ ਹੁਣ ਇਸ ਗੱਲ ਬਾਰੇ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਵੀਰ ਦੀ ਸਪੋਰਟ ਕਰੀਏ ਪੰਜਾਬੀ ਹੋਣ ਦੇ ਨਾਮ ਤੇ, ਤੇ ਜਿੰਨੀ ਵੀ ਹੋ ਸਕਦੀ ਹੈ ਸਾਡੀ ਉਸ ਵੀਰ ਦੀ ਆਪਾਂ ਸਪੋਰਟ ਕਰੀਏ ਸਾਰੇ ਜਾਣੇ। ਤੁਹਾਡੇ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਵੱਲੋਂ ਪੂਰੀ ਉਸ ਬੰਦੇ ਦੀ ਸਪੋਰਟ ਕਰੋ। ਇੱਕ ਪਟੀਸ਼ਨ ਵੀ ਜਾਰੀ ਕੀਤੀ ਗਈ ਹੈ, ਜੋ ਕਿ ਤੁਹਾਡਾ ਵੀ ਫਰਜ਼ ਬਣਦਾ ਕਿ ਉਸ ਪਟੀਸ਼ਨ ਨੂੰ ਖੋਲ੍ਹ ਕੇ ਤੁਸੀਂ ਉਹਦੇ ਵਿੱਚ ਆਪਣਾ ਨਾਮ ਦਰਜ ਕਰਕੇ ਥੋੜ੍ਹੀ ਆਪਣੀ ਇਨਫੋਰਮੇਸ਼ਨ ਪਾ ਕੇ ਤੇ ਉਸ ਨੂੰ ਸਬਮਿਟ ਕਰੋ। ਹੋ ਸਕਦਾ ਕਿ ਉਹਦੇ ਨਾਲ ਉਹਨਾਂ ਦੀ ਸਜ਼ਾ ਦੇ ਵਿੱਚ ਕੋਈ ਕਟੌਤੀ ਹੋ ਸਕੇ ਜਾਂ ਉਹਨਾਂ ਨੂੰ ਥੋੜ੍ਹੀ ਕੋਈ ਰਾਹਤ ਦੀ ਸਾਹ ਮਿਲ ਸਕੇ।
ਭਾਜੀ ਹੋਣਾਂ ਦਾ ਕਹਿਣਾ ਅਸਲ 'ਚ ਇਹ ਆ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਪੇਜ ਸ਼ੋਅ ਹੋ ਰਿਹਾ ਆ ਕਿ ਉਹ ਫਾਰਮ ਭਰ ਕੇ ਅਸੀਂ ਪਟੀਸ਼ਨ ਦਾਇਰ ਕਰੀਏ ਉਹਦੀ ਹਰਜੀਤ ਸਿੰਘ ਦੀ ਰਿਹਾਈ ਦੇ ਲਈ ਜਾਂ ਉਹਦੀ ਸਜ਼ਾ ਮਾਫ਼ ਕਰਨ ਦੇ ਲਈ। ਸੋ ਉਹਦੇ ਵਿੱਚ ਮੈਂ ਸਵੇਰੇ ਹੀ ਦੇਖਿਆ ਸੀਗਾ ਕਿ 7.5 ਲੱਖ ਦੇ ਕਰੀਬ ਉਹਦੇ ਵਿੱਚ ਪਟੀਸ਼ਨਾਂ ਜਾ ਚੁੱਕੀਆਂ ਨੇਂ। ਸੋ ਤੁਹਾਡਾ ਤੇ ਸਾਡਾ ਸਾਰਿਆਂ ਦਾ ਫਰਜ਼ ਇਹੀ ਬਣਦਾ ਕਿ ਅਸੀਂ ਵੀ ਪੂਰੀ ਸਪੋਰਟ ਕਰੀਏ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ। ਤੇ ਜੋ ਵੀ ਪਰਿਵਾਰ, ਜਿਹਦੇ ਵੀ ਪਰਿਵਾਰ ਦੀ ਡੈਥ ਹੋਈ ਹੈ, ਚਾਹੇ ਉਹ ਉੱਧਰਲੀ ਸਰਕਾਰ ਦਾ ਹੈਗਾ, ਚਾਹੇ ਉਹ ਸਾਡੇ ਇੱਧਰਲਾ ਹੈਗਾ, ਕਿਸੇ ਵੀ ਕੰਟਰੀ ਦਾ ਹੋਵੇ, ਅਸੀਂ ਉਹਦੇ ਨਾਲ ਵੀ ਪੂਰੇ ਚਲੋ ਹਮਦਰਦੀ ਕਰਦੇ ਹਾਂ ਕਿ ਪਰਮਾਤਮਾ ਚਲੋ ਕਿਸੇ ਨਾਲ ਵੀ ਇੱਦਾਂ ਦਾ ਟਾਈਮ ਨਾ ਲਿਆਵੇ। ਪਰ ਇਸ ਵੀਰ ਦੀ ਵੀ ਜੇ ਦੇਖਿਆ ਜਾਵੇ ਨਾ, ਤਾਂ ਇਹ ਨਹੀਂ ਹੈਗਾ ਕਿ ਸਾਰਾ ਕੁਛ ਇਹਦੀ ਹੀ ਗਲਤੀ ਹੋਵੇ ਨਾ। ਸੋ ਇੱਦਾਂ ਦੇ ਟਾਈਮ ਦੇ ਵਿੱਚ ਇਹੀ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹ ਪਟੀਸ਼ਨ ਦੇ ਵਿੱਚ ਉਹਨਾਂ ਦੀ ਬੇਲ ਦੇ ਲਈ ਭੇਜੀਏ ਜਾਂ ਉਹਨਾਂ ਦੀ ਸਜ਼ਾ ਘਟੇ, ਕੁਛ ਤਾਂ ਐਟਲੀਸਟ ਹੋਊਗਾ ਨਾ, ਕਿਉਂਕਿ ਉੱਧਰਲੀ ਸਰਕਾਰ ਦੇ ਆਪਣੇ ਅਲੱਗ ਰੂਲ ਨੇ। ਬਾਕੀ ਦੋਸਤੋ, ਚਲੋ ਇਹ ਮੁੱਦਾ ਤਾਂ ਚਲੋ ਇਹ ਤੁਹਾਨੂੰ ਸਭ ਨੂੰ ਅੱਜ ਕੱਲ੍ਹ ਪਤਾ ਹੀ ਆ, ਕਾਫੀ ਲੋਕਾਂ ਤੱਕ ਇਹ ਜਾ ਚੁੱਕਾ ਆ। ਜਿਨ੍ਹਾਂ ਨੂੰ ਨਹੀਂ ਪਤਾ ਸੀ, ਅਸੀਂ ਉਹਨਾਂ ਦੇ ਰੂਬਰੂ ਕਰਨਾ ਸੀਗਾ। ਸੋ ਇਹ ਮੁੱਦਾ ਤਾਂ ਇੱਥੇ ਹੀ ਨਿਬੜ ਜਾਂਦਾ। ਇੱਕ ਦੋਸਤੋ ਹੋਰ ਬਹੁਤ ਵੱਡੀ ਗੱਲ ਹੋਈ ਸੀਗੀ। ਤੁਹਾਨੂੰ ਵੀ ਪਤਾ ਹੈ ਕਿ ਪਰਸੋਂ ਸਾਡੇ ਪੰਜਾਬ ਦੇ ਬਹੁਤ ਹੀ ਵੱਡੇ ਤੇ ਮਹਾਨ ਉੱਚ ਕੱਦ ਦੇ ਇੱਕ ਕਮੇਡੀਅਨ ਸੀਗੇ ਸਰਦਾਰ ਜਸਵਿੰਦਰ ਭੱਲਾ ਜੀ, ਜਿਨ੍ਹਾਂ ਨੂੰ ਤੁਸੀਂ ਮੇਰੇ ਹਿਸਾਬ ਨਾਲ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਹਰ ਬੱਚਾ ਬੱਚਾ ਜਾਣਦਾ ਤੇ ਛੋਟੇ ਤੋਂ ਸਿਆਣੇ ਤੱਕ ਸਾਰੇ ਜਾਣਦੇ ਨੇ। ਇੱਕ ਦੇਖੋ, ਆਪਾਂ ਛੋਟੇ ਹੁੰਦੇ ਦੇਖਦੇ ਸੀਗੇ ਲਿਸ਼ਕਾਰਾ ਚੈਨਲ ਤੋਂ ਲੈ ਕੇ ਹੁਣ ਤੱਕ ਵੱਡੇ ਪਰਦੇ ਦੀਆਂ ਫਿਲਮਾਂ ਤੱਕ ਉਹਨਾਂ ਨੂੰ ਪੰਜਾਬੀ ਤੋਂ ਲੈ ਕੇ ਬਾਲੀਵੁੱਡ ਦੇ ਸਾਰੇ ਸਟਾਰ ਜਾਣਦੇ ਤੇ ਉਹਨਾਂ ਦਾ ਸਤਿਕਾਰ ਕਰਦੇ ਨੇ, ਕਿਉਂਕਿ ਉਹਨਾਂ ਤੋਂ ਵੱਡਾ ਦੇਖੋ, ਵੈਸੇ ਤਾਂ ਚਲੋ ਸਾਰੇ ਹੀ ਜਿੰਨੇ ਵੀ ਕਲਾਕਾਰ ਨੇ ਸਾਰੇ ਬਹੁਤ ਵਧੀਆ ਕੰਮ ਕਰਦੇ ਪਏ ਨੇ। ਇਨਫੈਕਟ ਮੇਰਾ ਤਾਂ ਗੁਰਪ੍ਰੀਤ ਘੁੱਗੀ ਜੀ ਵੀ ਬਹੁਤ, ਮੈਂ ਉਹਨਾਂ ਦਾ ਵੱਡਾ ਫੈਨ ਆ। ਤੇ ਪਰ ਜਿਹੜੇ ਭੱਲਾ ਜੀ ਨੇ, ਇਹਨਾਂ ਦੀ ਇੱਕ ਫੇਸ ਤੇ ਕਦੀ ਦੇਖਿਓ ਤੁਸੀਂ, ਕਦੀ ਗੁੱਸਾ ਦੇਖਣਾ ਹੀ ਨਹੀਂ ਹੈਗਾ, ਚਾਹੇ ਫਿਲਮਾਂ ਤੇ ਚਾਹੇ ਰੀਅਲ ਲਾਈਫ ਆ, ਉਹ ਹਮੇਸ਼ਾ ਮੁਸਕਰਾਉਂਦੇ ਰਹਿੰਦੇ ਨੇ, ਹਸਾਉਂਦੇ ਰਹਿੰਦੇ ਨੇ ਸਾਰਿਆਂ ਨੂੰ। ਤੇ ਹਾਸੇ ਵੰਡਣ ਵਾਲਾ ਬੰਦਾ ਅੱਜ ਸਾਡੇ ਤੋਂ ਅਲਵਿਦਾ ਕਰ ਚੁੱਕਿਆ ਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀਂ ਨਿਵਾਸ ਦੇਵੇ। ਮੂਵੀ ਦੇਖ ਰਿਹਾ ਸੀ ਤੇ ਉਹ ਮੂਵੀ ਦੇਖਦੇ ਦੇਖਦੇ ਮੇਰੇ ਕੋਈ ਇਹ ਮੈਸੇਜ ਪਹੁੰਚਿਆ ਇੰਸਟਾਗ੍ਰਾਮ ਤੇ ਕਿ ਜਸਵਿੰਦਰ ਭੱਲਾ ਜੀ ਨਹੀਂ ਰਹੇ। ਤੇ ਮੈਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਕਿ ਯਾਰ ਇੰਨੇ ਮਹਾਨ ਬੰਦੇ ਦਾ ਨਾ ਅਚਾਨਕ ਇੱਦਾਂ ਚਲੇ ਜਾਣਾ, ਬਹੁਤ ਝਟਕਾ ਲੱਗਾ ਮੈਨੂੰ।
ਭਾਜੀ, ਉਹਨਾਂ ਨੇ ਕਾਮੇਡੀ ਜਿੱਦਾਂ ਵੀ ਕੀਤੀ ਹੈ, ਚਲੋ ਵਧੀਆ ਜੋ ਕੀਤੀ ਹੈ, ਤੇ ਉਹਨਾਂ ਨੇ ਨਾ ਅਲੱਗ-ਅਲੱਗ ਮੁੱਦੇ ਚੱਕੇ ਆ ਕਾਮੇਡੀ ਦੇ ਵਿੱਚ। ਜਿਸ ਟਾਈਮ ਨਾ ਕੋਈ ਸਰਕਾਰ ਦੇ ਨਾਲ ਕੋਈ ਪੰਗਾ ਨਹੀਂ ਲੈ ਸਕਦਾ ਸੀ, ਉਸ ਟਾਈਮ ਉਹਨੇ ਸਰਕਾਰ ਨੂੰ ਖੁੱਲ੍ਹੇ ਚੈਲੰਜ ਕੀਤੇ ਹੋਏ ਆ ਕਾਮੇਡੀ ਦੇ ਵਿੱਚ। ਬੇਸ਼ੱਕ ਸਮਾਜਿਕ ਮੁੱਦੇ ਬਹੁਤ ਵਧੀਆ ਉਹਨਾਂ ਨੇ ਚੱਕੇ ਆ ਤੇ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਸਾਡੀ ਪੰਜਾਬੀ ਕਮਿਊਨਿਟੀ ਨੂੰ।
ਸਮਾਜਿਕ ਮੁੱਦੇ ਚੁੱਕੇ ਸੀ।
ਤੇ ਸੋ ਬਾਕੀ ਉਹਨਾਂ ਦੀ ਐਕਟਿੰਗ ਦੇ ਵੀ ਸਾਰੇ ਫੈਨ ਆ ਤੇ ਜੋ ਉਹਨਾਂ ਦੀ ਟਾਈਮਿੰਗ ਸੀਗੀ, ਡਾਇਲੋਗ ਟਾਈਮਿੰਗ, ਉਹ ਤਾਂ ਤੁਸੀਂ ਦੇਖੀ ਹੋਣੀ ਆ। ਕਪਿਲ ਸ਼ਰਮਾ ਦੇ ਸ਼ੋਅ ਵਿੱਚ ਜਾ ਕੇ ਵੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਸੀ।
ਬਿਲਕੁਲ, ਬਿਲਕੁਲ।
ਜਦੋਂ ਉਹਨਾਂ ਨੇ ਅਰਚਨਾ ਮੈਮ ਸ਼ਾਇਦ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਹਿੰਦੀ ਵਿੱਚ ਗੱਲ ਕਰੋ, ਤੇ ਉਹਨਾਂ ਨੇ ਮੂਹਰਿਓਂ ਇਹ ਜਵਾਬ ਦਿੱਤਾ ਸੀ ਕਿ ਜਦੋਂ ਕੋਈ ਗੋਰਾ ਤੁਹਾਡੇ ਸ਼ੋਅ ਵਿੱਚ ਆਉਂਦਾ ਆ, ਕੀ ਤੁਸੀਂ ਉਹਨੂੰ ਕਹਿੰਦੇ ਆ ਕਿ ਹਿੰਦੀ ਵਿੱਚ ਗੱਲ ਕਰੋ? ਫਿਰ ਅਸੀਂ ਕਿੱਦਾਂ ਹਿੰਦੀ ਵਿੱਚ ਗੱਲ ਕਰੀਏ? ਅਸੀਂ ਆਪਣੀ ਪੰਜਾਬੀ ਭਾਸ਼ਾ ਵਿੱਚ ਗੱਲ ਕਰਾਂਗੇ। ਇਹ ਗੱਲ ਬਹੁਤ ਦਿਲ ਨੂੰ ਲੱਗੀ ਸੀ ਮੇਰੇ।
ਲੱਗਦਾ ਕਿ ਉਹ ਕੋਈ ਫਿਲਮ ਵਿੱਚ ਵੀ ਕਿਰਦਾਰ ਨਿਭਾ ਰਹੇ ਨੇ, ਜੇ ਕੋਈ ਡਾਇਲੋਗ ਵੀ ਉੱਥੇ ਲੱਗਦਾ ਕਿ ਉਹਦੇ ਵਿੱਚ ਵੀ ਮੋਡੀਫਾਈ ਕਰ ਸਕਦੇ ਸੀ, ਇੰਨੀ ਉਹਨਾਂ 'ਚ ਕਾਬਲੀਅਤ ਸੀਗੀ। ਬਾਕੀ ਦੋਸਤੋ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨੀਂ ਨਿਵਾਸ ਦੇਵੇ।
ਪਿੰਡ ਹੁਸ਼ਿਆਰਪੁਰ ਦੇ ਵਿੱਚ ਹੀ ਆ ਇੱਕ ਮੰਡਿਆਲਾ ਪਿੰਡ, ਉੱਥੇ ਨਾ ਇੱਕ ਟੈਂਕਰ ਬਲਾਸਟ ਹੋਇਆ ਤੇ ਉਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਤੇ ਲੋਕ ਬਹੁਤ ਜ਼ਿਆਦਾ ਜ਼ਖਮੀ ਹੋਏ ਤੇ ਸੜ ਗਏ ਉਹਦੇ ਨਾਲ। ਤੇ ਉਹਦੇ ਬਾਰੇ ਕੁਛ ਤੁਹਾਨੂੰ ਜਾਣਕਾਰੀ ਹੋਵੇ।
ਅਸਲ 'ਚ ਨਾ ਭਾਜੀ, ਪਰਸੋਂ ਰਾਤ ਮੈਂ ਨਾ ਰਾਤ ਨੂੰ ਜਦੋਂ ਉੱਠ ਕੇ ਮੈਂ ਪਾਣੀ ਪੀਣ ਗਿਆ, ਤੇ ਮੇਰੇ ਹਿਸਾਬ ਨਾਲ ਕੋਈ ਟਾਈਮ ਸੀ 2-2:30 ਵਜੇ ਦਾ ਟਾਈਮ ਸੀਗਾ ਰਾਤ ਦਾ। ਤੇ ਮੈਂ ਅਚਾਨਕ, ਜਿੱਦਾਂ ਸਾਨੂੰ ਆਦਤ ਆ ਫੋਨ ਆਪਣੇ ਹੱਥ 'ਚ ਦੇਖਣ ਦੀ ਨਾ ਵੀ ਟਾਈਮ ਦੇਖਣ ਦੀ ਜਾਂ ਕੁਛ ਵੀ, ਮੈਂ ਅਚਾਨਕ ਇੰਸਟਾਗ੍ਰਾਮ ਪੇਜ ਦੇ ਉੱਪਰ ਮੈਸੇਜ ਆਇਆ ਸੀਗਾ। ਹਾਂਜੀ। ਤੇ ਉਹ 'ਤੇ ਇੱਕ ਨਿਊਜ਼ ਚੈਨਲ ਨੇ ਪਾਇਆ ਸੀਗਾ ਤੇ ਉਹਦੇ ਵਿੱਚ ਜਦੋਂ ਮੈਂ ਦੇਖਿਆ ਤਾਂ ਉੱਪਰ ਫੋਟੋ ਆ ਰਹੀ ਸੀਗੀ, ਵੀਡੀਓ ਆ ਰਹੀ ਸੀਗੀ ਧਮਾਕੇ ਦੀ ਕਿ ਮੰਡਿਆਲਾ ਪਿੰਡ ਦੇ ਵਿੱਚ ਆਹ ਘਟਨਾ ਵਾਪਰ ਗਈ ਆ।
ਹਾਂਜੀ, ਹਾਂਜੀ।
ਮੈਨੂੰ ਕਿਉਂਕਿ ਤਾਂ ਸਵੇਰ ਦਾ ਤੜਕੇ ਦਾ ਵੇਲਾ, ਸੁਣ ਕੇ ਇੰਨਾ ਹੋਇਆ ਕਿ ਯਾਰ ਪਰਮਾਤਮਾ ਮਿਹਰ ਰੱਖੇ ਇਹਨਾਂ ਤੇ, ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ।
ਹਾਂਜੀ, ਹਾਂਜੀ।
ਫਿਰ ਜਦੋਂ ਡੀਪਲੀ ਪਤਾ ਕੀਤਾ ਤਾਂ ਪਤਾ ਲੱਗਾ ਅਸਲ 'ਚ ਇੱਕ ਗੈਸ ਦਾ ਟੈਂਕਰ ਸੀਗਾ, ਜੋ ਸਾਨੂੰ ਖਬਰਾਂ ਸੁਣਨ ਨੂੰ ਮਿਲੀਆਂ ਆ, ਹਾਂਜੀ, ਕਿ ਉਹ ਗੈਸ ਦੇ ਟੈਂਕਰ ਦੇ ਵਿੱਚ ਕੋਈ ਪਿੱਛੋਂ ਦੀ ਪਿਕਅਪ ਗੱਡੀ ਜਾਂ ਕਿਹੜੀ ਗੱਡੀ ਲੱਗੀ ਆ, ਜਿਹਦੇ ਨਾਲ ਗੈਸ ਲੀਕ ਹੋਈ ਆ ਤੇ ਇਹ ਘਟਨਾ ਵਾਪਰੀ।
ਤੇ ਕੋਈ ਅਨੁਮਾਨ ਹੈ ਭਾਜੀ, ਕੋਈ ਕਿੰਨੇ ਕੁ ਬੰਦੇ ਕੋਈ ਜ਼ਖਮੀ ਹੋਏ ਵਗੈਰਾ?
ਨਹੀਂ ਭਾਜੀ, ਇਸ ਬਾਰੇ ਕੁਝ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੇ ਜਿਹੜਾ ਉੱਥੇ ਮੌਕੇ ਤੇ ਜਿੰਨੇ ਵੀ ਸੀਗੇ ਨਾ ਦੁਰਘਟਨਾਗ੍ਰਸਤ ਹੋਏ ਬੰਦੇ, ਉਹਨਾਂ ਨੂੰ ਪਹੁੰਚਾ ਦਿੱਤਾ ਸੀਗਾ, ਜਿੰਨੇ ਵੀ ਵਿੱਚ ਟੀਮਾਂ ਆਈਆਂ ਸੀ। ਪਰ ਮੇਨ ਗੱਲ ਇਹ ਹੈਗੀ ਆ ਕਿ ਇੱਦਾਂ ਦੀਆਂ ਘਟਨਾਵਾਂ ਕਦੋਂ ਤੋਂ ਹੁੰਦੀਆਂ ਰਹਿਣਗੀਆਂ? ਜੇ ਅਸੀਂ ਇੱਦਾਂ ਹੀ ਆਪਣੀ ਲਾਪਰਵਾਹੀ ਕਰਾਂਗੇ, ਜਿਨ੍ਹਾਂ ਨੇ ਵੀ, ਚਲੋ ਗੱਡੀ ਦੀ ਗਲਤੀ ਆ, ਚਾਹੇ ਟੈਂਕਰ ਵਾਲੇ ਦੀ ਗਲਤੀ ਆ, ਕੁਝ ਵੀ ਰੱਖ ਲਓ, ਪਰ ਤੁਸੀਂ ਦੇਖੋ ਇੱਕ ਦੀ ਗਲਤੀ ਨਾਲ ਕਿੰਨਾ ਨੁਕਸਾਨ ਹੋਇਆ। ਇੱਕ ਤਾਂ ਬੰਦੇ ਦੀ ਮੈਂ ਵੀਡੀਓ ਦੇਖੀ, ਉਹ ਕਹਿ ਰਿਹਾ ਸੀਗਾ ਕਿ ਅਸੀਂ ਸੁੱਤੇ ਪਏ ਸੀ, ਮੇਰਾ ਪਰਿਵਾਰ, ਤੇ ਸੁੱਤੇ ਪਿਆਂ ਨੂੰ ਅੱਗ ਲੱਗ ਗਈ। ਤੁਸੀਂ ਦੱਸੋ ਉੱਥੇ ਉਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ? ਬਾਕੀ ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਸਮੇਂ ਸਿਰ ਸਾਰੇ ਪਰਿਵਾਰਾਂ ਨੂੰ, ਜਿਹੜੇ ਵੀ ਦੁਰਘਟਨਾਗ੍ਰਸਤ ਹੋਏ ਸੀ, ਜਿਨ੍ਹਾਂ ਜਿਨ੍ਹਾਂ ਨੂੰ ਵੀ ਅੱਗ ਦੇ ਨਾਲ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਹੋਇਆ ਸੀਗਾ, ਉਹ ਸਾਰਿਆਂ ਨੂੰ ਟਾਈਮ ਸਿਰ ਹਸਪੀਟਲ ਪਹੁੰਚਾਇਆ ਗਿਆ। ਇਹ ਬਹੁਤ ਵੱਡੀ ਗੱਲ ਆ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਤੇ ਬਾਕੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਸ ਇਹੀ ਕਹਿਣਾ ਚਾਹੁੰਦਾ ਕਿ ਆਲੇ ਦੁਆਲੇ ਦੇ ਜੋ ਲੋਕ ਸੀ, ਉਹ ਟਾਈਮ ਦੇ ਨਾਲ ਪਹੁੰਚ ਗਏ ਤੇ ਉਹਨੇ ਬਹੁਤ ਹੈਲਪ ਕੀਤੀ ਉਹਨਾਂ ਦੀ। ਬਿਲਕੁਲ। ਤੇ ਇਹੀ ਆ ਪੰਜਾਬੀ ਕਮਿਊਨਿਟੀ ਆਪਣੀ ਜਿਹੜੀ ਆ ਨਾ, ਇਹਦੀ ਸਭ ਤੋਂ ਵੱਖਰੀ ਚੀਜ਼ ਇਹੀ ਆ ਕਿ ਜਦੋਂ ਵੀ ਕਿਸੇ ਤੇ ਕੋਈ ਮੁਸੀਬਤ ਪੈਂਦੀ ਆ ਤੇ ਸਾਡੇ ਜੋ ਪੰਜਾਬੀ ਭਰਾ ਆ, ਸਾਰੀਆਂ ਆਪਣੀਆਂ ਦੁਸ਼ਮਣੀਆਂ ਗਿਲੇ ਭੁੱਲ ਕੇ ਤੇ ਇੱਕਦਮ ਸਾਰੇ ਇਕੱਠੇ ਹੋ ਜਾਂਦੇ ਆ। ਇਹ ਬਹੁਤ ਵੱਡੀ ਗੱਲ ਹੈ।
ਤੇ ਇਹ ਸਾਡੇ ਭਾਜੀ ਖੂਨ ਦੇ ਵਿੱਚ ਹੈ ਇਹ। ਹਾਂਜੀ, ਕਿ ਅਸੀਂ ਆਪਸ ਵਿੱਚ ਜਿੰਨੇ ਮਰਜ਼ੀ ਗੁੱਸੇ ਨਾਰਾਜ਼ੀ ਹੋਏ, ਚਾਹੇ ਤੁਹਾਡਾ ਦੋਸਤ ਆ ਚਾਹੇ ਦੁਸ਼ਮਣ, ਜਦੋਂ ਕੋਈ ਦੇਖਦਾ ਕਿ ਉਹ ਬੰਦਾ ਇੱਥੇ ਮੁਸ਼ਕਿਲ 'ਚ ਆ, ਉਹਦੇ ਨਾਲ ਖੜਦਾ ਉੱਥੇ ਬੰਦਾ।
ਹਾਂਜੀ, ਇਹ ਗੱਲ ਭਾਜੀ ਬਹੁਤ
ਇਹ ਬਹੁਤ ਵੱਡੀ ਸਾਡੇ ਪੰਜਾਬੀਆਂ ਦੇ ਨਾ ਇਹ ਖੂਨ 'ਚ ਆ।
ਸਾਰੀ ਦੁਨੀਆ ਇਸ ਚੀਜ਼ ਨੂੰ ਮੰਨਦੀ ਆ ਤੇ ਜ਼ਰੂਰੀ ਨਹੀਂ ਕਿ ਆਪਣੇ ਪੰਜਾਬੀ ਪੰਜਾਬੀ ਦੇ ਨਾਲ ਖੜਦੇ ਆ। ਸਾਡੇ ਬੰਦੇ ਕੋਈ ਵੀ ਬੰਦਾ ਹੋਵੇ ਤੇ ਸਾਰਿਆਂ ਦੀ ਹੈਲਪ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਆ।
ਬਿਲਕੁਲ, ਬਿਲਕੁਲ।
ਸੋ ਸਾਡੇ ਖਾਲਸਾ ਏਡ ਰਵੀ ਸਰ ਕਿੰਨੀ ਹੈਲਪ ਕਰਦੇ ਆ ਲੋਕਾਂ ਦੀ।
ਬਹੁਤ ਵੱਡੀ ਗੱਲ।
ਤੇ
ਅਨਮੋਲ ਕਵਾਤਰਾ ਭਾਜੀ, ਉਹ ਕਿੰਨੀ ਹੈਲਪ ਕਰਦੇ ਨਾ ਲੋਕਾਂ ਦੀ, ਹਾਂਜੀ।
ਤੇ ਮਿੰਟੂ ਭਾਜੀ ਮਨੁੱਖਤਾ ਦੀ ਸੇਵਾ ਵਾਲੇ, ਉਹ ਵੀ ਬਹੁਤ ਵਧੀਆ, ਜ਼ਿਆਦਾ ਉਪਰਾਲਾ ਵਧੀਆ ਕਰ ਰਹੇ ਆ ਉਹ।
ਉਹ ਵੀ, ਹਾਂਜੀ,
ਕਾਫੀ ਜਾਣੀ ਕਿ ਬੇਘਰਾਂ ਨੂੰ ਉਹਨਾਂ ਨੇ ਘਰ ਦਿੱਤਾ ਆ ਤੇ ਬਹੁਤ ਜ਼ਿਆਦਾ ਬੰਦੇ ਹੈਲਪਫੁੱਲ ਆ ਉਹ। ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਦੀ ਵੀ ਜਾਣੀ ਕਿ ਪਰਮਾਤਮਾ ਸਿਹਤ ਬਣਾਈ ਰੱਖੇ, ਵਧੀਆ ਕੰਮ ਕਰ ਰਹੇ ਆ।
ਪਤਾ ਕੀ ਗੱਲ ਆ ਭਾਜੀ, ਇਹ ਚੀਜ਼ਾਂ ਨਾ ਹਰ ਆਪਾਂ ਕਹਿ ਦਈਏ ਕਿ ਉਹ ਇੱਦਾਂ ਕਰਦਾ, ਉਹ ਇੱਦਾਂ ਕਰਦਾ, ਪਰ ਆਪਾਂ ਨੂੰ ਇਹ ਕੰਮ ਕਰਨਾ ਹਰ ਬੰਦੇ ਲਈ ਬਹੁਤ ਔਖਾ ਆ। ਇਹ ਤਾਂ ਉਹਨਾਂ ਨੂੰ ਮਾਲਕ ਨੇ ਏਡੀ ਸੇਵਾ ਬਖਸ਼ੀ ਹੈ ਨਾ, ਇੰਨਾ ਕਿਰਪਾ ਕੀਤੀ ਉਹਨਾਂ ਨੇ ਕਿ ਉਹ ਕਰਦੇ ਪਏ ਨੇ। ਹਰ ਬੰਦੇ ਦਾ ਬਸ ਨਹੀਂ, ਇਹ ਤਾਂ ਸਾਰੇ ਹੀ ਲੋਕ ਸੇਵਾ ਕਰ ਦੇਣ।
ਔਖਾ ਤਾਂ ਹੈ ਭਾਜੀ, ਇਹ ਲੋਕ ਤਾਂ ਆਪਣੇ ਫਿਰ ਵੀ ਗੱਲਾਂ ਬਣਾਉਂਦੇ ਰਹਿੰਦੇ ਆ ਕਿ ਉਹ ਐਂ ਕਰਦੇ ਆ, ਪੈਸੇ ਖਾਂਦੇ ਆ, ਯਾਰ ਕੁਛ ਵੀ ਉਹ ਕਰਦੇ ਆ, ਪਰ ਫਿਰ ਵੀ ਉਹ ਇੰਨੀ ਸੇਵਾ ਕਰ ਰਹੇ ਆ। ਪਰ ਇਹ ਸੇਵਾ ਕਰਨੀ ਕੋਈ ਥੋੜ੍ਹੀ ਬਹੁਤੀ ਗੱਲ ਨਹੀਂ ਹੈਗੀ।
ਬਹੁਤ ਵੱਡੀ ਗੱਲ ਆ ਭਾਜੀ, ਉਹ ਸਾਡੇ ਤੋਂ ਨਹੀਂ ਕਰ ਹੁੰਦਾ।
ਉਹੀ ਚੱਕਰ ਹੈ ਨਾ, ਅਸੀਂ ਕਦੀ ਗੁਰਦੁਆਰੇ ਜਾ ਕੇ ਸੇਵਾ ਨਹੀਂ ਕਰਦੇ।
ਬਿਲਕੁਲ, ਬਿਲਕੁਲ।
ਤੇ ਅਸੀਂ ਉਂਗਲਾਂ ਚੱਕਣ ਲੱਗ ਪੈਂਦੇ ਆ ਇਹੋ ਜਿਹੇ ਵਧੀਆ ਬੰਦਿਆਂ ਦੇ ਉੱਪਰ।
ਨਹੀਂ, ਬਿਲਕੁਲ।
ਸਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਉਹ ਕੁਛ ਜ਼ਿਆਦਾ ਲੰਬੀ ਹੋ ਜਾਣੀ ਆ, ਮੁੱਦੇ ਤਾਂ ਹੋਰ ਵੀ ਬਹੁਤ ਆ। ਤੇ ਹੁਣ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲ ਆਏ। ਤੇ ਭਾਜੀ, ਇੱਕ ਵਾਰੀ ਦੁਬਾਰਾ ਆਪਣੇ ਚੈਨਲ ਬਾਰੇ ਦੱਸ ਦਿਓ।
ਬਾਕੀ ਦੋਸਤੋ, ਮੇਰਾ ਚੈਨਲ ਜਿੱਦਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੈ, ਲਾਹੌਰੀਆ ਵਲੌਗ 07, ਤੇ ਅੱਗੇ ਵੀ ਇੱਦਾਂ ਹੀ ਪਿਆਰ ਬਖਸ਼ਦੇ ਰਹੋ। ਦੋਸਤੋ, ਮੇਰੇ ਚੈਨਲ ਨੂੰ ਜਿਹੜੇ ਵੀ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਜਣੇ ਇਸ ਵੀਡੀਓ ਨੂੰ ਲਾਈਕ ਕਰਕੇ ਆਪਣੇ ਆਪਣੇ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਿਓ। ਤੇ ਭਾਜੀ ਉਹਨਾਂ ਦਾ ਚੈਨਲ ਹੈਗਾ ਆ ਸੈਵੀ ਵਿਊਜ਼, ਉਸ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਅਸੀਂ ਦੋਵੇਂ ਅੱਗੇ ਵੀ ਇਕੱਠੇ ਹੋ ਕੇ ਕੰਮ ਕਰਾਂਗੇ।
ਸੋ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਮੁੱਦੇ ਚੱਕਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਰਿਵਿਊ ਸਾਨੂੰ ਜ਼ਰੂਰ ਦੇਣੇ ਆ ਕਿ ਤੁਹਾਡੇ ਕੀ ਵਿਚਾਰ ਆ ਇਸ ਚੀਜ਼ ਬਾਰੇ। ਸੋ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਮੁੱਦੇ ਤਾਂ ਹੋਰ ਵੀ ਬਹੁਤ ਹੈਗੇ ਆ ਤੇ ਅਗਲੀ ਵਾਰ ਕੋਸ਼ਿਸ਼ ਕਰਾਂਗੇ ਕਿ ਹੋਰ ਕਿਸੇ ਮੁੱਦੇ ਤੇ ਗੱਲਬਾਤ ਕਰੀਏ। ਤੇ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਡੇ ਕੋਲ ਪਹੁੰਚੇ ਆ ਇਹ।
ਸਾਡੀ ਵੀਡੀਓ ਦਾ ਹੁਣ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੇ ਆਪਣੇ ਵਿਊ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਤੁਹਾਨੂੰ ਆਪਣਾ ਕੋਈ ਵੀ ਥਾਟ ਜਾਂ ਵਿਊ ਤੁਹਾਨੂੰ ਲੱਗਦਾ ਕਿ ਤੁਸੀਂ ਕੋਈ ਕੁਐਸਚਨ ਇਨਪੁਟ ਕਰਨਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜਾਂ ਕਰਿਓ, ਠੀਕ ਹੈ ਜੀ। ਤੇ ਬਾਕੀ ਦੋਸਤੋ, ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।